ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਇੱਕ ਦੋ ਗਾਵਾਂ ਵਿਕਾਊ ਆ, ਇੱਕ ਦੋ ਵੱਛੀਆਂ ਵਿਕਾਊ ਆ। ਬਾਕੀ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਨਾਮ ਵੀਰੇ ਆਪਣਾ?
ਵੀਰੇ ਬੂਟਾ ਸਿੰਘ ਆ ਜੀ, ਪਿੰਡ ਢਿੱਲਵਾਂ ਜੀ।
ਠੀਕ ਹੈ ਜੀ।
ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੰਬਰ ਦੱਸ ਦਿਓ ਜੀ।
ਨੰਬਰ 98032 84449।
ਹਾਂਜੀ। ਠੀਕ ਹੈ ਜੀ।
98032 84449 ਜੀ।
ਕਿਹੜੇ ਨਗ ਵਿਕਾਊ ਵੀਰੇ ਆਪਣੇ?
ਵੀਰੇ ਤਿੰਨ ਵਹਿੜਾਂ ਤਾਂ ਇੱਧਰ ਖੜੀਆਂ ਨੇ ਆਪਣੇ ਆਪ ਹੀ।
ਠੀਕ ਹੈ ਜੀ।
2 ਮਹੀਨੇ ਹੋ ਗਏ ਵੀਰੇ ਇਹਨੂੰ ਸੂਈ ਨੂੰ।
ਠੀਕ ਹੈ ਜੀ।
12 ਕਿਲੋ ਬਸ ਸੂਆ ਵੀ।
ਠੀਕ ਹੈ ਜੀ। ਠੀਕ ਹੈ ਜੀ। ਕੀ ਰੇਟ ਆ ਭਰਾ ਦਾ?
ਇਹਦਾ ਰੇਟ ਆਏਗਾ ਬਾਈ 30,000।
30,000। ਦੁੱਧ ਕਿੰਨਾ ਦਿੰਦੀ ਆ?
ਦੁੱਧ 12 ਕਿਲੋ ਆ ਬਾਈ।
12 ਕਿਲੋ ਬਾਈ, 12 ਕਿਲੋ ਦੁੱਧ।
ਦੰਦੋਂ ਖੀਰੀ ਆ ਨੇ।
ਠੀਕ ਹੈ। ਮਗਰ ਕੀ ਆ?
ਮਗਰ ਕੋਈ ਨਹੀਂ ਵੀਰੇ, ਵੱਛੀ ਸੀ, ਮਰ ਗਈ।
ਠੀਕ ਹੈ, ਠੀਕ।
ਹਾਂ।
ਠੀਕ ਹੈ ਸਰ, ਦੇਖ ਸਕਦੇ ਸਾਨੂੰ ਤੇ ਬਾਈ 30,000 ਰੁਪਏ ਰੇਟ ਆ, ਠੀਕ ਹੈ ਜੀ। ਤੇ ਸਰ ਮਗਰ ਵੱਛੀ ਸੀ ਬਾਈ ਕਹਿੰਦਾ ਮਰ ਗਈ। ਜੀਤਾ ਫਾਰਮ ਟੀਵੀ ਬਰਨਾਲਾ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਹਾਂਜੀ, ਅਗਲੀ ਦਿਖਾਓ ਜੀ 2 ਨੰਬਰ।
ਅਗਲੀ ਵੱਛੀ ਆ ਗਈ।
ਠੀਕ ਹੈ ਜੀ। ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਵੀ ਹੋ ਗਏ ਬਾਈ।
ਠੀਕ ਹੈ ਜੀ।
ਬੱਚਾ ਵੀ ਬੱਚਾ ਵੀ ਮਾਰਾ।
ਠੀਕ ਹੈ ਜੀ।
ਟੋਕੜੀ ਹੋਣ ਤੋਂ।
ਦੇਖ ਸਕਦੇ ਭਰਾ। ਇਹ ਦੁੱਧ ਕਿੰਨਾ ਵੀਰੇ? 13 ਲੀਟਰ?
ਹਾਂ।
ਠੀਕ ਹੈ ਜੀ। ਬਾਈ 13 ਲੀਟਰ ਦੁੱਧ ਆ, ਬੱਸਾ ਬਾਈ ਕਹਿੰਦਾ ਮਰ ਗਿਆ। ਠੀਕ ਹੈ ਜੀ। ਇਹਦਾ ਕੀ ਰੇਟ ਰੂਟ ਆ ਭਰਾ?
ਇਹਦਾ 35,000 ਕੀਤਾ ਬਾਈ।
ਇਹਦਾ 35,000 ਹੈ ਜੀ। ਠੀਕ ਹੈ ਜੀ। ਦੇਖ ਸਕਦੇ ਥਣ ਥੁਣ ਭਰਾ। ਇਹਦਾ ਬੱਸਾ ਸੀ ਮਰ ਗਿਆ ਹੈ।
ਹਾਂਜੀ ਵੀਰੇ, ਬੱਸੀ।
ਠੀਕ ਹੈ ਜੀ। ਬਾਈ ਇਹਦਾ ਰੇਟ 35,000 ਆ, ਜੇ ਕਿਸੇ ਨੇ ਲੈਣੀ ਹੈ ਬਾਈ ਨਾਲ ਜ਼ਰੂਰ ਕੰਟੈਕਟ ਕਰੋ ਜੀ। ਹਾਂਜੀ ਬਾਈ ਜੀ, ਬਹੁਤ ਡਿਟੇਲ ਨਹੀਂ ਕਰਦੇ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਦੱਸੋ ਡਿਟੇਲ ਇਹਦੀ। ਹਾਂਜੀ ਬਾਈ, ਦੱਸੋ ਡਿਟੇਲ ਇਹ ਗੱਲ।
ਤੇ ਇੱਕ ਡੰਗ ਦੁੱਧ ਪਾਈ ਹੋਈ ਆ, 5 ਕਿਲੋ ਦੁੱਧ ਆ ਇਹਦੇ।
ਠੀਕ ਹੈ ਜੀ।
ਦੰਦੋਂ ਦੁੱਗੀ ਆ ਵੀਰੇ ਇਹ।
ਠੀਕ ਹੈ ਜੀ।
ਹਾਂਜੀ।
ਇਹਦਾ ਰੇਟ ਰੂਟ ਭਰਾ?
ਇਹਦਾ 45,000 ਰੁਪਇਆ ਬਾਈ।
ਇਹਦਾ 45,000?
ਹਾਂਜੀ।
ਕਿੰਨੇ ਮਹੀਨੇ ਦੀ ਗੱਭਣ?
4 ਮਹੀਨੇ ਗੱਭਣ ਆ ਵੀਰੇ।
ਚੈੱਕ ਕਰਾ ਕੇ ਦੋਗੇ ਜੀ?
ਚੈੱਕ ਕਰਾ ਕੇ ਬਾਈ।
ਠੀਕ ਹੈ ਜੀ। ਬਾਈ ਚੈੱਕ ਕਰਾ ਕੇ ਬਾਈ ਕਹਿੰਦਾ ਤਸੱਲੀ ਨਾਲ ਲੈ ਜਾਓ, 5 ਕਿਲੋ ਦੁੱਧ ਦਿੰਦੀ ਇੱਕ ਟਾਈਮ ਦਾ। ਠੀਕ ਹੈ ਜੀ। ਜੀਤਾ ਫਾਰਮ ਟੀਵੀ ਬਰਨਾਲਾ ਨੂੰ ਵੱਧ ਤੋਂ
ਦੁੱਧ ਜਿਹੜਾ ਦੁੱਧ ਹੈ ਉਹ ਐ ਸੀ ਰਾਜੀ ਹੋ ਜਾਣਾ।
ਠੀਕ ਹੈ ਜੀ, ਠੀਕ ਹੈ।
ਵੱਛੀ ਚੰਗੀ ਆ ਮੈਂ ਕਿਹਾ।
ਕੱਦ ਕੁੱਦ ਚੰਗਾ। ਹਾਂਜੀ ਬਾਈ ਜੀ, ਇਹ ਵੱਛੀ ਦੀ ਡਿਟੇਲ ਦੱਸੋ ਜੀ।
ਹਾਂਜੀ ਵੀਰੇ, ਇਹ ਦੰਦੋਂ ਖੀਰੀ ਆ।
ਠੀਕ ਹੈ ਜੀ।
ਠੀਕ ਹੈ ਜੀ।
13 ਕੁ ਮਹੀਨੇ ਦੀ ਹੋ ਗਈ।
ਠੀਕ ਹੈ ਜੀ।
ਹਾਂ, ਵਧੀਆ ਜੀ ਮਾਲਕ ਦਾ ਦੁੱਧ ਦਾ ਰਿਕਾਰਡ ਸੀ, 25-26 ਕਿਲੋ ਦੁੱਧ ਦੀ ਹੈ ਮਾਲਕ, ਮੇਰੀ ਮਾਂ ਖੜੀ ਆਪਣੇ ਕੋਲ।
ਠੀਕ ਹੈ ਜੀ।
ਹਾਂ।
ਕੀ ਰੇਟ ਆ ਭਰਾ ਇਹਦਾ?
ਇਹਦਾ ਰੇਟ ਬਾਈ ਆਪਾਂ ਮੰਗਦੇ ਆ 22,000 ਰੁਪਈਆ।
ਠੀਕ ਹੈ ਜੀ।
ਹਾਂ।
ਠੀਕ ਹੈ ਭਰਾ।
ਚੰਗੇ ਬੱਸੇ।
ਹਾਂਜੀ, ਆ ਬੱਸੀ ਦੀ ਡਿਟੇਲ ਦੱਸੋ।
ਹਾਂ, ਸਿੰਗ ਕਢਾਏ, ਸਿੰਗ ਕਢਾਏ ਜਿਹੜੇ।
ਅੱਛਾ ਜੀ।
ਹਾਂ, ਇਹਦੀ ਮਾਂ ਦੁੱਧ ਦਾ ਰਿਕਾਰਡ ਵੀ ਬਹੁਤ ਵਧੀਆ, ਇਹ ਵੀ ਆਪਣੀ ਮਾਂ ਕੋਲੇ, ਆਪਣੇ ਕੋਲੇ।
ਕਿੰਨੇ ਟਾਈਮ ਦੀ ਆ? ਠੀਕ ਹੈ ਜੀ।
26-27 ਕਿਲੋ ਦੁੱਧ ਕੱਢਦੀ ਆ।
ਤੇ ਇਹ ਗੱਭਣ ਗੁੱਭਣ ਹੈ ਜੀ?
ਨਾ ਵੀਰੇ, ਗੱਭਣ ਇਹ ਵੀ ਦੰਦੋਂ ਹਾਲੇ ਖੀਰੀ ਹੋਈ ਨਹੀਂ ਆ ਸਮਝ ਲਾ।
ਠੀਕ ਹੈ ਜੀ।
11 ਕੁ ਮਹੀਨੇ ਦੀ ਬੱਸੀ ਹੈ।
ਇਹਦਾ ਕੀ ਰੇਟ ਹੈ ਭਰਾ?
ਇਹਦਾ 13,000 ਰੁਪਏ ਮੰਗਿਆ ਬਾਈ।
ਠੀਕ ਹੈ ਜੀ।
ਹਾਂਜੀ।
ਹਾਂਜੀ, ਅਗਲੀ ਬੱਸੀ ਜਿਹੜੀ ਛੋਟੀ।
ਇੱਕ ਬੱਸੀ ਵੀਰੇ ਆ ਗਈ।
ਠੀਕ ਹੈ ਜੀ।
ਇਹਦੀ ਮਾਂ ਦਾ ਵੀ ਰਿਕਾਰਡ ਬਹੁਤ ਦੁੱਧ ਦਾ, 35-37 ਕਿਲੋ ਦੁੱਧ ਦਾ ਰਿਕਾਰਡ ਦੀ ਬੱਸੀ ਹੈ।
ਠੀਕ ਹੈ ਜੀ। ਇਹਦਾ ਕੀ ਰੇਟ ਹੈ?
ਫਾਰਮ ਦੀ ਬੱਸੀ ਲੈਤੀ ਆਪਾਂ ਬੰਦੇ ਨੇ ਆਪਣੇ ਗੱਲ 9,000 ਤੋਂ ਲੈਤੀ ਸੀ।
ਠੀਕ ਹੈ ਜੀ।
ਉਹ ਆਪਾਂ ਚਲੋ ਪਸ਼ੂ ਬਾਹਲਾ ਕਰਕੇ ਹੁਣ ਵੇਚ ਰਹੇ ਜੀ।
ਇਹਦਾ ਕੀ ਰੇਟ ਹੈ ਜੀ?
ਇਹਦਾ ਰੇਟ 14,000 ਆ ਜੀ।
ਠੀਕ ਹੈ, 14,000 ਭਰਾ।
ਹਾਂ।
ਬਾਈ ਜੀਤਾ ਫਾਰਮ ਟੀਵੀ ਬਰਨਾਲਾ ਨੂੰ ਵੱਧ ਤੋਂ ਸਬਸਕ੍ਰਾਈਬ ਸ਼ੇਅਰ ਕਰੋ। ਜੇ ਕਿਸੇ ਨੇ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਮਿਲਦੇ ਆ ਭਰਾ ਅਗਲੀ ਵੀਡੀਓ ਚ। Okay, bye.